ਆਪ ਸਰਕਾਰ ਨੂੰ ਧੱਕੇਸ਼ਾਹੀ ਦਾ ਭੁਗਤਣਾ ਪਵੇਗਾ ਖਮਿਆਜਾ ਪ੍ਰਤਾਪ ਸਿੰਘ ਬਾਜਵਾ ਆਪਣੇ ਐਲਾਨ ਮੁਤਾਬਕ ਬਲਾਕ ਵਿਕਾਸ ਪੰਚਾਇਤ ਦਫਤਰ ਪਹੁੰਚੇ ਪੰਜਾਬ ਵਿਧਾਨ ਸਭਾ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਹੜੇ ਸੈਕਟਰੀਆਂ ਅਧਿਕਾਰੀ ਦਫਤਰਾਂ ਵਿੱਚ ਨਹੀਂ ਹਨ ਉਹਨਾਂ ਦੀ ਸ਼ਿਕਾਇਤ ਜੂਰ ਕਰਨਗੇ ਉਹਨਾਂ ਨੇ ਕਿਹਾ ਕਿ ਆਪ ਸਰਕਾਰ ਨੂੰ ਆਪਣੀਆਂ ਧੱਕੇਸ਼ਾਹੀਆਂ ਤੇ ਜ਼ਿਆਦਾ ਖਮਿਆਜਾ ਭੁਗਤਣਾ ਪਵੇਗਾ ਉਹਨਾਂ ਨੇ ਕਿਹਾ ਕਿ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਜਿਹਨੂੰ ਵਿਰੋਧੀ ਧਿਰ ਦੇ ਸਰ ਪੰਚੀ ਦੇ ਉਮੀਦਵਾਰ ਨੂੰ ਐਨਓਸੀ ਤੱਕ ਨਹੀਂ ਦਿੱਤੀ ਜਾ ਰਹੀ ਅਤੇ ਹੋਰ ਵੀ ਕਈ ਤਰੀਕਿਆਂ ਦੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਕਹਾ ਕਿ ਇਨ੍ਹਾਂ ਤੱਕ ਕਿਸਿਆਂ ਕਾਰਨ ਹੀ ਐਮਪੀ ਦੀਆਂ ਚੋਣਾਂ ਵਿੱਚ ਪੰਜਾਬ ਵਿੱਚ 11 ਤੋਂ 3 ਸੀਟਾਂ ਤੇ ਆਮ ਆਦਮੀ ਪਾਰਟੀ ਸੀਮਤ ਰਹੀ ਰਹਿ ਗਈ ਹੈ ਅਤੇ ਅੱਗੇ ਹੋਰ ਇਹਨਾਂ ਨੂੰ ਮਾਜਾ ਭੁਗਤਣਾ ਪਵੇਗਾ ਕਿਉਂਕਿ ਲੋਕਾਂ ਨੂੰ ਯਾਦ ਹੈ ਕਿ ਭਗਵੰਤ ਸਿੰਘ ਮਾਨ ਨੇ ਸਟੇ ਖਲੋ ਕੇ ਪੰਜਾਬੀਆਂ ਨੂੰ ਕਿਹਾ ਸੀ ਕਿ ਪਿੰਡਾਂ ਵਿੱਚ ਸਰਪੰਚ ਦੀਆਂ ਚੋਣਾਂ ਵਿੱਚ ਕੋਈ ਤਾਂ ਕਿਸਾਈ ਨਹੀਂ ਚੱਲੇਗੀ ਉਥੇ ਹੀ ਬਾਜਨ ਸਰਪੰਚ ਦੀਆਂ ਚੋਣਾਂ ਵਿੱਚ ਬੋਲੀ ਲਗਾਉਣ ਵਾਲੇ ਉਮੀਦਵਾਰਾਂ ਦੇ ਖਿਲਾਫ ਮਾਮਲੇ ਦਰਜ ਕਰਨ ਦੀ ਮỆਦ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਵਿਜੀਲੈਂਸ ਛੋਟੇ-ਮੋਟੇ ਈਸ਼ੂਦ ਖੋਰਾਮ ਤੁਰੰਤ ਵਾਰ ਲੈਂਦੀ ਹੈ ਤੇ ਜੇ ਵੱਡੀ ਬੋਲੀ ਲਗਾਉਣ ਵਾਲਿਆਂ ਖਿਲਾਫ ਵੀ ਮਾਮਲਾ ਦਰਜ ਕਰੇ ਜੀ ਡੀ ਐਚ ਫੈਸ਼ਨ ਨਿਊ ਜੰਗੇ ਦੇ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀमेड ਸੂਟ ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾਂ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਆਪਣੇ ਵਾਅਦੇ ਮੁਤਾਬਕ ਕਾਨੂੰਨਾਨ ਸ਼ਹਿਰ ਦੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ। ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ ਮਾਜੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਂ ਕੱਢਣ। ਪਰ ਉਹਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਦੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤਾਂ ਉਹਨਾਂ ਧਾਰੀਵਾਲ ਮਿਲ ਲੈਣ ਕਿਉਂਕਿ ਉਹਨਾਂ ਕੋ ਕੁਝ ਪਿੰਡ ਇਧਰ ਦੇ ਨੇ ਕੋਈ ਧਾਰੀਵਾਲ। ਉੱਥੇ ਮੈਂ ਚੈੱਕ ਕਰਾਂਗਾ ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ ਉਹਦੀ ਬਕਾਇਦਾ ਤੌਰ 'ਤੇ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾਏਗੀ ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹਨਾ ਕਿ ਵਿਜੀਲੈਂਟ ਰਹੋ ਇੱਕ ਤੇ ਚੁੱਲਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ ਮੈਂ ਸਾਰਿਆਂ ਨੂੰ ਕਹਿਣਾ ਚਾਹਨਾ ਕਿ 50 ਰੁਪਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਆਇਆ ਉੱਥੇ ਤੁਸੀਂ ਪਰਚੀ ਘਟਾ ਲਓ 7 ਰੁਪਏ ਸਾਲ ਦਾ ਚੁੱਲਾ ਟੈਕਸ ਤੇ 55 ਸਾਲਾਂ ਦੇ 35 ਬਣੇ ਤੁਸੀਂ 50 ਰੁਪਏ ਜਮ੍ਹਾਂ ਕਰਾ ਕੇ ਜਦ ਹੀ ਰਸੀਦ ਲੈਣੀ ਬੈਂਕ ਤੋਂ ਉਹ ਚੁੱਲਾ ਟੈਕਸ ਤੇ ਲੈ ਲਓ ਤੇ ਜਦੋਂ ਕਾਗਜ਼ ਦੇਣੇ ਨੇ ਉਹਦੇ ਵਿੱਚ ਇੱਕ ਤੇ ਐਫੀਡੇਵਿਟ ਦੋ ਜਿਹੜਾ ਮੈਂ ਦੱਸਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ ਮਿਸਪੈਲਟੀ ਦੀ ਜਾਂ ਪੰਚਾਇਤ ਦੀ ਪੈਲੀ ਤੇ ਕਾਬਜ਼ ਨਹੀਂ ਦੂਜੀ ਗੱਲ ਇਹ ਨਾ ਮੈਂ ਕਿਸੇ ਮਿਸਪੈਲਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ ਇੱਕ ਤੇ ਉਹ ਨੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚੋਂ ਉਸ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ ਨਾਲ 50 ਰੁਪਏ ਦੀ ਬੈਂਕ ਦੀ ਪਰਚੀ ਲਓ ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤੇ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ ਬਟ ਮੈਂ ਆਪ ਦੀ ਸਰਕਾਰ ਨੂੰ ਵਿਸ਼ੇਸ਼ ਤੌਰ 'ਤੇ ਭਗਵੰਤ ਮਾਨ ਨੂੰ ਕਹਿਣਾ ਚਾਹਨਾ ਕਿ ਭਗਵੰਤ ਮਾਨ ਜੀ ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਕਿਹਾ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ ਅੱਜ ਤੁਸੀਂ ਸਹੀ ਮਹਿਲੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ ਤੁਹਾਡੇ ਜਿਹਨੇ ਐਮਐਲਏ ਜਾਂ ਐਕਸਐਮਐਲਏ ਜਾਂ ਹਲਕਾ ਇੰਚਾਰਜ ਨੇ ਉਹਨਾਂ ਸ਼ਕਤੀਆਂ ਨੂੰ ਤੇ ਬੀਡੀਪੀਓਸ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੁੱਲਾ ਟੈਕਸ ਨਹੀਂ ਦੇਣਾ ਕੀ ਇਹ ਤਰੀਕਾ ਹੈ ਇਲੈਕਸ਼ਨਰ ਲੈਣ ਦਾ ਇਹਨਾਂ ਕਾਰਨਾਂ ਕਰ ਨਹੀਂ ਪਾਰਲੀਮੈਂਟ ਦੇ ਵਿੱਚ ਤੁਸੀਂ 13 ਕਹਿੰਦੇ ਸੀ 13 ਤੇ 3 ਆਈਆਂ ਇਸੇ ਗੱਲ ਕਰ ਨਹੀਂ 92 ਸੀਟਾਂ ਤੋਂ ਬੱਤੀਆਂ ਤੇ ਆ ਗਏ ਤੇ ਭਗਵੰਤ ਮਾਨ ਨੇ ਮੈਂ ਤੈਨੂੰ ਓਪਨਲੀ ਦੱਸਣਾ ਜੇ ਇਹੀ ਕੰਮ ਤੂੰ ਕੀਤਾ ਤੁਸੀਂ ਬੱਤੀਆਂ ਤੋਂ ਦੂਹਾਂ ਤੇ ਰਹਿ ਜਾਓ ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਅਫਸਰ ਰਹਿਣਾ ਕਿਰਪਾ ਕਰਕੇ ਆਪਣੀ ਡਿਊਟੀ ਕਰੋ ਇਹ ਆਪ ਦੀ ਸਰਕਾਰ ਲੰਬਾ ਰਸਾ ਨਹੀਂ ਚੱਲੇ ਇਹਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ ਤੁਹਾਨੂੰ ਵੱਡੀ ਕੀਮਤ ਦੀ ਅਦਾ ਕਰਨੀ ਪੈਗੀ ਮੈਂ ਇਸ ਗੱਲ ਕਾਰਨ ਸਾਰੇ ਆਫਸਰਸ ਨੂੰ ਇਹ ਗੱਲ ਕਹਿਣਾ ਇਹਨਾਂ ਦੇ ਚੱਕਰ ਚ ਨਾ ਪਾਓ ਕਾਨੂੰਨ ਦੇ ਮਤਾਬਕ ਚੱਲੋ ਗੈਰ ਕਾਨੂੰਨੀ ਕੰਮ ਨਾ ਕਰੋ ਕਨਸਟੀਟਿਊਸ਼ਨ ਦੇ ਅਧੀਨ ਸਾਰੇ ਨੂੰ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ ਪੰਜਾਬ 70% ਦੀ ਪਿੰਡਾਂ ਚ ਵਸਦਾ ਹੈ 13000 ਪੰਚਾਇਤਾਂ ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਤਾਂ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ ਹੈ ਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ ਹੈ ਤੇ ਨਾ ਹੀ ਅਸੀਂ ਇਹ ਕਰਨ ਦਵਾਂਗੇ। ਕਿਹੜਾ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ। ਜੀ। ਇਹ ਓਪਨ ਕਰਪਸ਼ਨ ਹੈ ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ। ਕਮੇਰੋ ਵਿਕਾਸ ਵਾਸਤੇ ਪੈਸੇ ਵਿਕਾਸ ਵਾਸਤੇ ਪੈਸੇ ਜਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ ਪਿੰਡ ਦੇ ਵਿਕਾਸ 2 ਕਰੋੜ ਦੇ ਆਇਆ ਜੀ ਪਿੰਡ ਚ ਨਹੀਂ ਤੇ ਸਰਪੰਚ ਕਿਉਂ ਬਣਾਣਾ ਓਪਨ ਵੀਡੀਓ ਚੱਲ ਰਹੀ ਨਹੀਂ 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 ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ ਇਲੈਕਸ਼ਨ ਕਰਾਓ ਫੇਰ ਦੇ ਦੇ ਹਾਂ ਉਥੇ ਓਪਨ ਜੀ ਤੇ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹਣਾ ਬਾਕੀ ਤੇ ਐਵੇਂ ਪਟਵਾਰੀਆਂ ਨੂੰ ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰੇਸ਼ੂ ਵਿੱਚ ਪਾੜ ਰਹੇ ਜਿਹੜਾ ਓਪਨ 2 ਕਰੋੜ ਰੁਪਇਆ ਤਾਂ ਜੋਫਰ ਕਰ ਰਿਹਾ ਕਿ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਬਿਲਕੁਲ ਬਕਾਇਦਾ ਤੌਰ ਅੰਦੀ ਤੇ ਬੋੜੀ ਸਰਕਾਰ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਕਰਨਾ ਕੰਮ ਕਰਨਾ ਕਿਸ ਤਰ੍ਹਾਂ ਤਾਂ ਵੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਅੱਜ ਲੋਕ ਆਪਣਾ ਜਮਹੂਰੀ ਹੱਕ ਲੈਣ ਵਾਸਤੇ ਹੋਰ ਕੋਈ ਕੰਮ ਵਾਸਤੇ ਨਹੀਂ ਜਮਹੂਰੀ ਹੱਕ ਲੈਣ ਵਾਸਤੇ ਮੈਂ ਨਹੀਂ ਅਜੇ ਤੱਕ ਵੇਖਿਆ ਪਿਛਤਰਾ ਸਾਲਾਂ ਚ ਕਦੀ ਇਹ ਹਾਲ ਹੋਇਆ ਹੋਏ ਕਿ ਲੋਕ ਇਲੈਕਸ਼ਨਾਂ ਲੜਨਾ ਚਾਹੁੰਦੇ ਹੋਣ ਇਹ ਲੜਨ ਦੀ ਇਜਾਜ਼ਤ ਨਾ ਦਿੰਦੇ ਐਕਸ਼ਨ ਕੀ ਹੈ ਚੀਫ ਮਿਨਿਸਟਰ ਕੱਲ ਤੇ ਹਸਪਤਾਲੋਂ ਬਾਹਰ ਆਇਆ ਪੰਜਾਬ ਦੇ ਵਿੱਚ ਕਿਸਾਨਾਂ ਦੀ ਖਰੀਦ ਕੀ ਹੋਣੀ ਸੀ ਜਿਸ ਆਦਮੀ ਦੇ ਪੰਜਾਬ ਦੇ ਕਿਸਾਨਾਂ ਦੀ ਖਰੀਦ ਦਾ ਪ੍ਰਬੰਧ ਕਰਨਾ ਉਹ ਆਪ ਹਸਪਤਾਲ ਸੀ ਸਾਰੀਆਂ ਸਾਰੇ ਜਿਹੜੇ ਗੋਦਾਮ ਨੇ ਇਹ ਭਰੇ ਨੇ ਫਸਲ ਦੇ ਨਾਲ ਕੋਈ ਪੰਜਾਬ ਵਿੱਚੋਂ ਮੂਵਮੈਂਟ ਨਹੀਂ ਸੈਂਟਰ ਨੇ ਕੀਤੀ ਜਦੋਂ ਨਾ ਨਵੀਂ ਫਸਲ ਆਈ ਤੁਹਾਡੇ ਕੋ ਰੱਖਣ ਨੂੰ ਜਗ੍ਹਾ ਕੋਈ ਨਹੀਂ ਚੋਨਾ ਇਹੋ ਜਿਹੇ ਜਿਹੜਾ ਬਾਹਰ ਨਹੀਂ ਓਪਨ ਪਲੇਟਾਚ ਨਹੀਂ ਰੱਖਿਆ ਜਾ ਸਕਦਾ ਕਵਰਡ ਰੱਖਿਆ ਜਾ ਸਕਦਾ ਕਣ ਕਦੇ ਵੀ ਬਾਹਰ ਰੱਖੀ ਜਾ ਸਕਦਾ ਤੋ ਇਹਦੇ ਨਾਲ ਤਾਂ ਨੁਕਸਾਨ ਹੀ ਹੋਣਾ ਹੈ ਉਹਨੂੰ ਲੈ ਕੇ ਹੀ ਸਰਕਾਰੀ ਸਾਹਮਣੇ ਆਉਂਦੀ ਸੀ ਪੰਜਾਬ ਹੋਰ ਕਿ ਦੀ ਕੱਢੋਗੇ ਤੁਸੀਂ ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਹੁਣ ਤੁਸੀਂ ਵੇਖੋ ਪਹਿਲੀ ਅਕਤੂਬਰ ਤੋਂ ਖਰੀਦ ਸ਼ੁਰੂ ਹੋਣੀ ਹੈ ਤੇ ਇੱਕ ਦਿਨ ਪਹਿਲੇ ਤੇ ਤੁਸੀਂ ਆਪਣੀ ਆਫੀਸਰਸ ਦੀ ਮੀਟਿੰਗ ਕਰ ਰਹੇ ਹੋ ਇਥੋਂ ਸਾਫ ਤੌਰ ਨਜ਼ਰ ਆਉਂਦਾ ਹੈ ਕਿ ਬਿਲਕੁਲ ਕੋਈ ਕਿਸੇ ਕਿਸਮ ਦਾ ਬਦਕਿਸਮਤੀ ਦਾ ਦੌਰ ਹੈ ਜਿਸ ਕਿਸਮ ਦਾ ਕੰਮ ਕਰ ਰਹੇ ਹੋ